ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਕਰਾਂਗੇ। ਇਹ MCQ ਬੇਟਾ ਤੁਹਾਡੇ ਪੇਪਰ ਜਿਹੜਾ MPHW ਮੇਲ ਦਾ ਹੋਏਗਾ ਜਾਂ ਫੀਮੇਲ ਦਾ ਹੋਏਗਾ ਬੇਟਾ, ਜਾਂ ਫਿਰ ਆਪਣੇ ਕੋਲ GNM staff nurse ਦਾ ਪੇਪਰ ਹੋਏਗਾ ਜਾਂ ਵਾਰਡ ਅਟੈਂਡੈਂਟ ਦਾ ਪੇਪਰ ਹੋਏਗਾ ਬੇਟਾ, ਉਹਨਾਂ ਵਿੱਚ ਇਹ MCQ important ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇ ਬੇਟਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ। ਨਾਲ ਹੀ ਬੇਟਾ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਤੇ ਬੇਟਾ ਤੁਸੀਂ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰੋ। ਜੁਆਇਨ ਕਰਨ ਦੀ ਬੇਟਾ ਫੀਸ ਹੈ ਜਿਹੜੀ ਉਹ 59 ਰੁਪਏ ਹੈਗਾ। 59 ਰੁਪਏ ਬੇਟਾ ਪੇ ਕਰਕੇ ਤੁਸੀਂ YouTube ਦੇ ਉੱਪਰ ਤੁਸੀਂ ਚੈਨਲ ਨੂੰ ਜਦੋਂ ਜੁਆਇਨ ਕਰੋਗੇ, ਤੁਹਾਨੂੰ ਬੈਨੀਫਿਟ ਕੀ ਹੋਏਗਾ? ਤੁਹਾਨੂੰ ਜੋ ਵੀਡੀਓ ਬੇਟਾ, ਜਿਹੜੀਆਂ ਵੀਡੀਓ YouTube ਬੇਟਾ ਹਾਈਡ ਕਰ ਦਿੰਦਾ, ਉਹ ਵੀਡੀਓ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਕਰ ਦਿੰਦੀਆਂ ਹੈਗੀਆਂ। ਇਸ ਕਰਕੇ ਬੇਟਾ ਤੁਸੀਂ ਉਹ ਵੀਡੀਓ ਨੂੰ ਤੁਸੀਂ ਸੁਣ ਸਕਦੇ ਹੋਗੇ। ਇਸ ਕਰਕੇ ਬੇਟਾ ਤੁਸੀਂ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਓ। ਬੇਟਾ ਅੱਜ ਇਹ ਜਿਹੜੇ MCQ ਹੈ, ਇਹ ਤੁਹਾਨੂੰ ਪੇਪਰ ਦੇ ਵਿੱਚ ਆਣਗੇ ਹੀ ਆਣਗੇ ਬੇਟਾ, 100% ਆਣਗੇ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਨਾਲ ਹੀ ਬੇਟਾ ਜਿਹੜੇ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ 9463079680 ਤੇ ਬੇਟਾ ਕੰਟੈਕਟ ਕਰ ਸਕਦੇ ਨੇ। ਇਸ ਨੰਬਰ 'ਤੇ ਕੰਟੈਕਟ ਕਰਕੇ ਬੇਟਾ ਉਹ ਆਪਣਾ ਔਨਲਾਈਨ ਬੈਚ ਲੈ ਸਕਦੇ ਨੇਗੇ। ਪੰਜਾਬੀ ਦਾ ਵੀ ਔਨਲਾਈਨ ਬੈਚ ਚੱਲ ਰਿਹਾ ਹੈਗਾ ਅਤੇ ਆਪਣੇ ਕੋਲ MPHW male female ਦਾ ਵੀ ਜਿਹੜਾ ਬੈਚ ਹੈ ਉਹ ਚੱਲ ਰਿਹਾ, ਸਕਸੈਸਫੁਲੀ ਚੱਲ ਰਿਹਾ ਬੇਟਾ। ਆਪਣਾ ਬੈਚ ਜ਼ਰੂਰ ਲਓ। ਅਤੇ ਬੇਟੇ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਕੀ ਕਹਿ ਰਿਹਾ? ਚੇਚਕ ਅਤੇ ਰੇਬੀਜ਼ ਰੋਗ ਕਿਸ ਕਾਰਨ ਹੁੰਦੇ ਨੇ? ਬੇਟਾ ਚੇਚਕ ਨੂੰ ਅਸੀਂ ਸਮਾਲ ਪੋਕਸ, ਰੈਬੀਜ਼ ਨੂੰ ਬੇਟਾ ਅਸੀਂ ਪੰਜਾਬੀ ਦੇ ਵਿੱਚ ਹਲਕਾ ਵੀ ਬੋਲ ਦਿੰਦੇ ਹੈਗੇ। ਅਤੇ ਦੋਵੇਂ ਦੇ ਦੋਵੇਂ ਰੋਗ ਬੇਟਾ ਵਾਇਰਸ ਦੇ ਕਾਰਨ ਹੁੰਦੇ ਨੇ। ਵਾਇਰਸ ਨੂੰ ਅਸੀਂ ਪੰਜਾਬੀ ਦੇ ਵਿੱਚ ਵਿਸ਼ਾਣੂ ਬੋਲਦੇ ਹਾਂ, ਠੀਕ ਹੈ ਬੱਚੇ। ਆਪਣੇ ਕੋਲ ਚੇਚਕ ਅਤੇ ਰੈਬੀਜ਼ ਆਪਣੇ ਕੋਲ ਵਾਇਰਸ ਦੇ ਕਾਰਨ ਹੋਣ ਵਾਲੇ ਦੋਨੇ ਰੋਗ ਨੇ। ਰੈਬੀਜ਼ ਨੂੰ ਅਸੀਂ ਹਾਈਡਰੋਫੋਬੀਆ ਵੀ ਬੋਲਦੇ ਹਾਂ ਬੇਟਾ। ਹਾਈਡਰੋਫੋਬੀਆ ਦਾ ਮਤਲਬ ਪਾਣੀ ਤੋਂ ਡਰ। ਕਈ ਵਾਰ ਬੇਟਾ ਤੁਹਾਨੂੰ ਕੁਐਸਚਨ ਪੇਪਰ ਦੇ ਵਿੱਚ ਬਣ ਜਾਂਦਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਰੋਗ ਦਾ ਲੱਛਣ ਪਾਣੀ ਤੋਂ ਡਰਨਾ ਹੁੰਦਾ ਹੈ? ਤਾਂ ਉਹ ਬੇਟਾ ਰੈਬੀਜ਼ ਹੈ ਜਾਂ ਹਾਈਡਰੋਫੋਬੀਆ ਵੀ ਲਿਖਿਆ ਹੁੰਦਾ ਹੈ। ਬੇਟਾ ਆਪਣੇ ਕੋਲ ਇਹ ਆਪਸ਼ਨ ਇੱਥੇ ਬਿਲਕੁਲ ਠੀਕ ਹੋ ਜੂਗੀ। ਬੇਟਾ ਪ੍ਰੋਟੋਜ਼ੋਨ ਤੋਂ ਹੋਣ ਵਾਲੀਆਂ ਬਿਮਾਰੀਆਂ ਬੇਟਾ ਯਾਦ ਰੱਖਣਾ ਹੈਗਾ। ਪ੍ਰੋਟੋਜ਼ੋਨ ਤੋਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਆਪਣੇ ਕੋਲ ਹੁੰਦੀਆਂ ਹੈਗੀਆਂ? ਪ੍ਰੋਟੋਜ਼ੋਨ ਤੋਂ ਬੇਟਾ ਜਿਵੇਂ ਅਸੀਂ ਗੱਲ ਕਰੀਏ ਮਲੇਰੀਆ, ਮਲੇਰੀਆ ਵੀ ਪ੍ਰੋਟੋਜ਼ੋਨ ਤੋਂ ਹੋਣ ਵਾਲੀ ਬਿਮਾਰੀ ਹੈ ਬੇਟਾ। ਮਲੇਰੀਆ ਤੋਂ ਇਲਾਵਾ ਜਿਹੜੀਆਂ ਪ੍ਰੋਟੋਜ਼ੋਨ ਤੋਂ ਹੋਣ ਵਾਲੀਆਂ ਬਿਮਾਰੀਆਂ, ਜਿਵੇਂ ਆਪਾਂ ਕਹੀਏ ਸਲੀਪਿੰਗ ਸਿਕਨੈਸ, ਠੀਕ ਹੈ, ਸਲੀਪਿੰਗ ਸਿਕਨੈਸ ਬੇਟਾ ਆਪਣੇ ਕੋਲ ਪ੍ਰੋਟੋਜ਼ੋਨ ਤੋਂ ਹੋਣ ਵਾਲੀ ਬਿਮਾਰੀ ਹੈ। ਕਾਲਾ ਅਜਰ ਬੇਟਾ ਪ੍ਰੋਟੋਜ਼ੋਨ ਤੋਂ ਹੋਣ ਵਾਲੀ ਬਿਮਾਰੀ ਹੈ। ਮੈਂ ਤੁਹਾਨੂੰ ਤਿੰਨ ਬਿਮਾਰੀਆਂ ਦੇ ਨਾਮ ਦੱਸਤੇ ਹੈ: ਕਾਲਾ ਅਜਰ ਬੇਟਾ, ਸਲੀਪਿੰਗ ਸਿਕਨੈਸ ਅਤੇ ਮਲੇਰੀਆ ਪ੍ਰੋਟੋਜ਼ੋਨ ਤੋਂ ਹੋਣ ਵਾਲੀ ਬਿਮਾਰੀ ਹੈ। ਬੇਟਾ ਤੁਸੀਂ ਦੋ ਹੋਰ ਬਿਮਾਰੀਆਂ ਦੇ ਨਾਮ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ। ਬੇਟਾ ਬੈਕਟੀਰੀਆ ਯਾਨੀ ਕਿ ਜੀਵਾਣੂਆਂ ਤੋਂ ਹੋਣ ਵਾਲੀਆਂ ਬਿਮਾਰੀਆਂ, ਜਿਵੇਂ TB ਹੋ ਗਿਆ, ਲਪਰੋਸੀ ਹੋ ਗਿਆ, ਕੋਲਰਾ ਹੋ ਗਿਆ, ਬੇਟਾ ਇਹ ਆਪਣੇ ਕੋਲ ਬੈਕਟੀਰੀਆ ਤੋਂ ਹੋਣ ਵਾਲੀਆਂ ਬਿਮਾਰੀਆਂ, ਯਾਨੀ ਕਿ ਜੀਵਾਣੂਆਂ ਤੋਂ ਹੋਣ ਵਾਲੀਆਂ ਬਿਮਾਰੀਆਂ। ਬੇਟਾ, ਨਿਮੇਟੋਡ ਤੋਂ ਹੋਣ ਵਾਲੀ ਬਿਮਾਰੀ ਫਲੇਰੀਆਸਿਸ ਬੇਟਾ, ਜਿਹੜੀ ਕਿ ਰਾਊਂਡ ਵਰਮ ਤੋਂ ਹੁੰਦੀ ਹੈ ਫਲੇਰੀਆਸਿਸ। ਬੇਟਾ, ਹੁਣ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਾਂਗਾ, ਬਹੁਤ ਇੰਪੋਰਟੈਂਟ ਹੈ, ਜਿਹੜਾ ਆਪਣੇ ਕੋਲ ਇੰਪੋਰਟੈਂਟ ਪੁਆਇੰਟ, ਇਹਨੂੰ ਇੰਪੋਰਟੈਂਟ ਪੁਆਇੰਟ ਕੀ ਹੈ ਬੇਟਾ ਤੁਹਾਨੂੰ? NVBDCP ਬੇਟਾ, ਇਹਦੀ ਫੁੱਲ ਫਾਰਮ ਹੈਗੀ ਹੈ National Vector Borne Disease Control Programme। ਇਹ ਇੰਡੀਆ ਦੇ ਵਿੱਚ 2003 ਤੇ 4 ਦੇ ਵਿੱਚ ਆਇਆ, ਠੀਕ ਹੈ। ਇਹਦੇ ਅੰਡਰ ਬੇਟਾ 6 ਬਿਮਾਰੀਆਂ ਕਵਰ ਕੀਤੀਆਂ ਜਾਂਦੀਆਂ ਹੈਗੀਆਂ। ਮਲੇਰੀਆ ਹੋ ਗਿਆ, ਡੇਂਗੂ ਹੋ ਗਿਆ, ਫਲੇਰੀਆਸਿਸ ਹੋ ਗਿਆ ਬੇਟਾ, ਚਿਕਨਗੁਨੀਆ ਹੋ ਗਿਆ, ਕਾਲਾ ਅਜਰ ਹੋ ਗਿਆ। ਅਤੇ ਬੇਟਾ ਆਪਣੇ ਕੋਲ ਇਹ ਬਿਮਾਰੀਆਂ ਇਸ ਪ੍ਰੋਗਰਾਮ ਦੇ ਅੰਡਰ ਬੇਟਾ ਕਵਰ ਕੀਤੀਆਂ ਜਾਂਦੀਆਂ, ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਬੇਟਾ, ਕੁਆਰੰਟਿਨ ਮਲੇਰੀਆ ਕਿਸ ਕਾਰਨ ਹੁੰਦਾ ਹੈ? ਬੇਟਾ, ਜਿਹੜਾ ਕੁਆਰੰਟਨ ਮਲੇਰੀਆ ਹੈਗਾ, ਇਹ ਪਲਾਜ਼ਮੋਡੀਅਮ ਮਲੇਰੀਆ ਕਾਰਨ ਹੁੰਦਾ ਬੇਟਾ। ਇਹ ਪ੍ਰੋਟੋਜ਼ੋਨ ਦੇ ਨਾਮ ਹੈ ਬੇਟਾ, ਚਾਰੇ ਦੇ ਚਾਰੇ ਮਲੇਰੀਆ ਦੇ ਪ੍ਰੋਟੋਜ਼ੋਨ ਹੈ: Plasmodium vivax, Plasmodium malariae, Plasmodium ovale ਤੇ ਪਲਾਜ਼ਮੋਡੀਅਮ ਫੈਲਸੀਪੇਰਮ। ਬੇਟਾ, ਜਿਹੜਾ ਮਲੇਰੀਏ ਦੇ ਵਿੱਚ ਮੌਤ ਹੋ ਜਾਂਦੀ ਹੈ ਬੇਟਾ, ਫੇਟਲ ਹੁੰਦਾ ਹੈਗਾ, ਉਹ ਪਲਾਜ਼ਮੋਡੀਅਮ ਫੈਲਸੀਪੇਰਮ ਹੈ ਬੇਟਾ, ਯਾਦ ਰੱਖਣਾ ਹੈ। ਪਲਾਜ਼ਮੋਡੀਅਮ ਫੈਲਸੀਪੇਰਮ ਦੇ ਵਿੱਚ ਵਿਅਕਤੀ ਦੀ ਮੌਤ ਵੀ ਹੋ ਸਕਦੀ ਹੈ, ਜੇਕਰ ਪਲਾਜ਼ਮੋਡੀਅਮ ਫੈਲਸੀਪੇਰਮ ਜਿਹੜਾ ਪ੍ਰੋਟੋਜ਼ੋਨ ਹੈ ਉਹ ਵਿਅਕਤੀ ਨੂੰ ਇਨਫੈਕਟ ਕਰਦਾ ਹੈਗਾ। ਜੇਕਰ ਬੇਟਾ ਪਲਾਜ਼ਮੋਡੀਅਮ ਮਲੇਰੀਆ ਹੈਗਾ ਜਿਹੜਾ, ਇਹ ਕੁਆਰੰਟਨ ਮਲੇਰੀਆ ਬੇਟਾ, ਇਹ ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈ। ਹੇਠ ਦਿੱਤਿਆਂ ਵਿੱਚੋਂ ਕਿਹੜਾ ਬੁਖਾਰ ਡੇਂਗੂ ਦੇ ਜਰਾਸੀਮ ਦਾ ਵਾਹਕ ਹੈ? ਬੇਟਾ, ਆਪਾਂ ਨੂੰ ਪਤਾ ਡੇਂਗੂ ਹੋ ਗਿਆ ਬੇਟਾ, ਡੇਂਗੂ ਹੋ ਗਿਆ ਬੇਟਾ, ਚਿਕਨਗੁਨੀਆ ਹੋ ਗਿਆ, ਚਿਕਨ ਗੁਨੀਆ ਹੋ ਗਿਆ ਬੇਟਾ, ਅਤੇ ਆਪਣੇ ਕੋਲ ਯੈਲੋ ਫੀਵਰ ਹੋ ਗਿਆ ਬੇਟਾ। ਚਿਕਨਗੁਨੀਆ ਅਤੇ ਯੈਲੋ ਫੀਵਰ, ਠੀਕ ਹੈ, ਜਿਹਨੂੰ ਪੀਲਾ ਬੁਖਾਰ ਬੋਲ ਦਿੰਦੇ ਆ। ਜਸਟ ਇੱਕ ਮਿੰਟ। ਯੈਲੋ ਫੀਵਰ ਹੋ ਗਿਆ ਬੇਟਾ ਆਪਣੇ ਕੋਲ, ਡੇਂਗੂ ਹੋ ਗਿਆ, ਚਿਕਨਗੁਨੀਆ ਹੋ ਗਿਆ ਅਤੇ ਯੈਲੋ ਫੀਵਰ ਹੋ ਗਿਆ। ਇਹ ਤਿੰਨੋਂ ਦੇ ਤਿੰਨੋਂ ਬੇਟਾ ਵਾਇਰਸ ਤੋਂ ਹੋਣ ਵਾਲੀਆਂ ਬਿਮਾਰੀਆਂ, ਯਾਨੀ ਕਿ ਵਿਸ਼ਾਣੂਆਂ ਤੋਂ ਹੋਣ ਵਾਲੀਆਂ ਬਿਮਾਰੀਆਂ। ਅਤੇ ਇਹ ਤਿੰਨੋਂ ਬਿਮਾਰੀਆਂ ਨੂੰ ਬੇਟਾ ਏਡੀਜ਼ ਅਜਿਪਟੀ ਨਾਂ ਦਾ ਮੱਛਰ ਹੈ ਜਿਹੜਾ ਉਹ ਫੈਲਾਉਂਦਾ ਹੈਗਾ। ਏਡੀਜ਼ ਅਜਿਪਟੀ ਨਾਂ ਦਾ ਮੱਛਰ ਹੈ ਜਿਹੜਾ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਲੈ ਕੇ ਜਾਂਦਾ ਬੇਟਾ, ਇੰਪੋਰਟੈਂਟ ਪੁਆਇੰਟ ਹੈ ਬੱਚੇ। ਅੱਗੇ ਆਪਣੇ ਕੋਲ ਭਾਰਤ ਵਿੱਚ ਕਿਸ ਬੇਟਾ ਏਡੀਜ਼ ਮੱਛਰ ਹੈ ਜਿਹੜਾ, ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ ਕਿਹੜੇ ਕਿਹੜੇ ਬੇਟਾ। ਚਿਕਨਗੁਨੀਆ ਹੋ ਗਿਆ ਆਪਣੇ ਕੋਲ, ਚਿਕਨਗੁਨੀਆ ਤੇ ਆਪਣੇ ਕੋਲ ਡੇਂਗੂ ਤੇ ਯੈਲੋ ਫੀਵਰ। ਭਾਰਤ ਵਿੱਚ ਕਿਸ ਕਿਸਮ ਦੇ ਮੱਛਰ ਜਾਪਾਨੀ ਇਨਸੈਫੇਲਾਈਟਸ ਵਾਇਰਸ ਦੇ ਮੁੱਖ ਵੈਕਟਰ ਨੇ? ਬੇਟਾ, ਜਿਹੜਾ ਕਿਊਲੈਕਸ ਮੱਛਰ ਹੈਗਾ, ਕਿਊਲੈਕਸ ਮੱਛਰ ਇੱਕ ਤਾਂ ਫਲੇਰੀਆਸਿਸ ਬਿਮਾਰੀ ਨੂੰ ਸਪਰੈਡ ਕਰਦਾ ਹੈਗਾ ਤੇ ਇੱਕ ਆਪਣੇ ਕੋਲ ਜਾਪਾਨੀ ਇਨਸੈਫੇਲਾਈਟਸ, ਜਿਹਨੂੰ ਜਾਪਾਨੀ ਬੁਖਾਰ ਬੋਲ ਦਿੰਦੇ ਆ ਬੇਟਾ। ਫਲੇਰੀਆਸਿਸ ਤੇ ਜਾਪਾਨੀ ਬੁਖਾਰ ਨੂੰ ਲੈ ਕੇ ਜਾਣ ਵਾਲਾ ਵਾਹਕ ਮੱਛਰ ਹੈ ਜਿਹੜਾ, ਉਹ ਕਿਊਲੈਕਸ ਹੈ ਬੇਟਾ। ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈਗਾ। ਐਨੋਫਲੀਜ ਮਲੇਰੀਆ ਦਾ ਕਾਰਨ ਬਣਦਾ ਹੈ। ਏਡੀਜ ਮੈਂ ਤੁਹਾਨੂੰ ਦੱਸ ਚੁੱਕਿਆ ਡੇਂਗੂ, ਚਿਕਨਗੁਨੀਆ ਤੇ ਯੈਲੋ ਫੀਵਰ ਦਾ ਕਾਰਨ ਬਣਦਾ ਹੈ। ਲੈਪਟੋਪਾਇਰੋਸਿਸ ਕਿਸ ਕਾਰਨ ਹੁੰਦੀ ਹੈ ਬੇਟਾ? ਲੈਪਟੋਪਾਇਰੋਸਿਸ ਬਿਮਾਰੀ ਹੈ ਜਿਹੜੀ, ਉਹ ਬੱਚੇ ਆਪਣੇ ਕੋਲ ਲੈਪਟੋਸਪੇਰਾ ਨਾਂ ਦੇ ਬੇਟੇ ਫੰਗਸ ਕਾਰਨ ਹੁੰਦੀ ਹੈ ਬੇਟਾ। ਆਪਣੇ ਕੋਲ ਯਾਦ ਰੱਖਣਾ, ਐਲਗਾ ਕਾਰਨ ਹੁੰਦੀ ਹੈ, ਸੋਰੀ, ਲੈਪਟੋਸਪਾਇਰਾ ਐਲਗਾ ਕਾਰਨ ਹੁੰਦੀ ਹੈ ਬੇਟਾ। ਸੰਚਾਰੀ ਬਿਮਾਰੀ ਹੈਜ਼ਾ। ਬੇਟਾ, ਸੰਚਾਰੀ ਬਿਮਾਰੀਆਂ ਉਹ ਹੁੰਦੀਆਂ ਜਿਹੜੀਆਂ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਫੈਲਦੀਆਂ, ਜਿਹਨੂੰ ਕਮਿਊਨੀਕੇਬਲ ਡਿਜੀਜ਼ ਬੋਲ ਦਿੰਦੇ ਆ ਇੰਗਲਿਸ਼ 'ਚ ਬੇਟਾ। ਜਿਹੜੀਆਂ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਨਹੀਂ ਫੈਲਦੀਆਂ, ਉਹਨਾਂ ਨੂੰ ਨੋਨ ਕਮਿਊਨੀਕੇਬਲ ਡਿਜੀਜ਼, ਯਾਨੀ ਕਿ ਸੰਚਾਰੀ ਨਹੀਂ ਹੁੰਦੀਆਂ, ਉਹ ਬਿਮਾਰੀਆਂ ਸੰਚਾਰੀ ਨਹੀਂ ਹੁੰਦੀਆਂ। ਜਿਵੇਂ ਅਸੀਂ ਨੋਨ ਕਮਿਊਨੀਕੇਬਲ ਡਿਜੀਜ਼ ਜਿਹੜੀਆਂ ਸੰਚਾਰੀ ਨਹੀਂ ਹੈਗੀਆਂ, ਉਹ ਬਿਮਾਰੀਆਂ ਕਿਹੜੀਆਂ ਕਿਹੜੀਆਂ ਬੇਟਾ ਆਪਣੇ ਕੋਲ? ਉਹ ਆਪਣੇ ਕੋਲ ਹੈਗੀ ਜਿਵੇਂ ਕੈਂਸਰ ਹੋ ਗਿਆ, ਸਾਡੇ ਕੋਲ ਡਾਇਬਟੀਜ਼ ਹੋ ਗਈ ਬੇਟਾ, ਸ਼ੂਗਰ ਹੋ ਗਿਆ, ਠੀਕ ਹੈ। ਜਿਵੇਂ ਆਪਾਂ ਇੱਥੇ ਗੱਲ ਕੀਤੀ ਹੈ ਹੈਜ਼ਾ। ਹੈਜ਼ਾ ਜਿਹੜੀ ਬਿਮਾਰੀ ਹੈ ਬੇਟਾ ਆਪਣੇ ਕੋਲ, ਇਹ ਸੰਚਾਰੀ ਬਿਮਾਰੀ ਹੈ ਜਿਹੜੀ ਕਿ ਇੱਕ ਵਿਅਕਤੀ ਨੂੰ ਦੂਜੇ ਵਿਅਕਤੀ ਤੱਕ ਫੈਲਦੀ ਹੈ। ਜਿਹੜਾ ਹੈਜ਼ਾ ਦਾ ਬੈਕਟੀਰੀਆ ਹੈਗਾ ਉਹ ਬੱਚੇ ਆਪਣੇ ਕੋਲ, ਜਿਹੜਾ ਹੈਜ਼ਾ ਦਾ ਬੈਕਟੀਰੀਆ ਹੈਗਾ, ਉਹ ਦੂਸ਼ਿਤ ਪਾਣੀ ਨਾਲ ਜਾਂ ਦੂਸ਼ਿਤ ਫੂਡ ਰਾਹੀਂ ਬੇਟਾ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਫੈਲਦਾ ਹੈਗਾ। ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈ ਪੇਪਰ ਦੇ ਲਈ ਬੇਟਾ। ਹੈਜ਼ਾ ਆਪਣੇ ਕੋਲ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਬੈਕਟੀਰੀਆ ਤੋਂ ਹੋਣ ਵਾਲੀ ਬਿਮਾਰੀ ਹੈ, ਬੈਕਟੀਰੀਆ ਤੋਂ ਯਾਨੀ ਕਿ ਜੀਵਾਣੂ ਤੋਂ ਹੋਣ ਵਾਲੀ ਬਿਮਾਰੀ ਹੈ, ਠੀਕ ਹੈ। ਤੇ ਹੈਜ਼ਾ ਦਾ ਜਿਹੜੇ ਬੈਕਟੀਰੀਆ ਦਾ ਨਾਮ ਵਿਬਰੀਓ ਕੋਲਰੇ ਜਾਂ ਵਿਬਰੀਓ ਹੈਜ਼ਾ ਹੈ ਬੇਟਾ। ਕਲੋਸਟ੍ਰੀਡੀਅਮ ਟੈਟਨੀ ਬੇਟਾ ਟੈਟਨਸ ਦਾ ਕਾਰਨ ਬਣਦੀ ਹੈ। ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਟੀਬੀ ਦਾ ਕਾਰਨ ਬਣਦੀ ਹੈ। ਮਾਈਕੋਬੈਕਟੀਰੀਅਮ ਲੈਪਰਾ ਬੇਟਾ ਇਹ ਲੈਪਰੋਸੀ ਦਾ ਕਾਰਨ ਬਣਦੀ ਹੈ ਬੇਟਾ। ਇਹ ਸਾਰੇ ਦੇ ਸਾਰੇ ਬੈਕਟੀਰੀਆ ਦੇ ਨਾਮ ਹੈ। ਤੁਸੀਂ ਕਾਪੀ ਪੈਨ ਲੈ ਕੇ ਬੇਟਾ ਉਹਨਾਂ ਨੂੰ ਨੋਟ ਕਰਦੇ ਜਾਇਆ ਕਰੋ, ਤਾਂ ਜੋ ਤੁਸੀਂ ਪੇਪਰ ਦੇ ਵਿੱਚ ਆਪਣਾ ਇੱਕ ਇੱਕ ਨੰਬਰ ਬਣਾ ਸਕੋ। ਪੇਪਰ ਦੇ ਵਿੱਚ ਬੇਟਾ ਇੱਕ ਇੱਕ ਨੰਬਰ ਇੰਪੋਰਟੈਂਟ ਹੈ। ਜੇਕਰ ਇੱਕ ਨੰਬਰ ਤੁਸੀਂ ਪਿੱਛੇ ਰਹਿ ਜਾਂਦੇ ਹੋ, ਤੁਸੀਂ ਨੌਕਰੀ ਤੋਂ ਖੁੰਝ ਜਾਂਦੇ ਹੋ, ਠੀਕ ਹੈ। ਇਸ ਕਰਕੇ ਜੇਕਰ ਤੁਸੀਂ ਪੰਜਾਬ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ ਨੌਕਰੀ ਲੈਣੀ ਹੈ MPHW ਮੇਲ ਦੀ ਜਾਂ ਫੀਮੇਲ ਦੀ, ਤੇ ਬੇਟਾ ਤੁਸੀਂ ਇੱਕ ਇੱਕ ਨੰਬਰ ਇੰਪੋਰਟੈਂਟ ਹੈ। ਤੇ ਜੇ ਤੁਸੀਂ ਬੱਚੇ 70 ਤੋਂ 75 ਨੰਬਰ ਲੈ ਲੈਂਦੇ ਹੋ 90 ਨੰਬਰਾਂ ਦੇ ਵਿੱਚੋਂ, ਤਾਂ ਤੁਸੀਂ ਪੇਪਰ ਨੂੰ ਕੁਆਲੀਫਾਈ ਕਰੋਗੇ। ਤੇ ਉਹ ਪੇਪਰ ਨੂੰ ਕੁਆਲੀਫਾਈ ਕਰਨ ਦੇ ਲਈ ਬੇਟਾ ਇੱਕੋ ਨੰਬਰ ਬੇਟਾ ਤੁਸੀਂ ਯਾਦ ਰੱਖਣਾ ਹੈ, 9463079680 ਬੇਟਾ। ਇਸ ਨੰਬਰ 'ਤੇ ਤੁਸੀਂ ਜਾ ਕੇ ਸਾਨੂੰ WhatsApp ਵੀ ਕਰ ਸਕਦੇ ਹੋ, ਸਾਡੇ ਫ੍ਰੀ WhatsApp group ਨਾਲ ਵੀ ਜੁੜ ਸਕਦੇ ਹੋ ਬੇਟਾ। ਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਫ੍ਰੀ WhatsApp group ਦਾ ਲਿੰਕ ਹੈ ਜਿਹੜਾ ਅਵੇਲੇਬਲ ਹੈ। ਤੇ ਬੱਚੇ, ਆਪਣੇ ਕੋਲ ਤੁਸੀਂ ਸਾਡੇ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰੋ। ਜੁਆਇਨ ਕਰਨ ਦਾ ਫਾਇਦਾ ਕੀ ਹੋਏਗਾ ਬੇਟਾ? ਤੁਸੀਂ ਜੁਆਇਨ ਕਰੋਗੇ ਜਦੋਂ ਤੇ ਤੁਹਾਨੂੰ 59 ਰੁਪੀ ਪੇ ਕਰਕੇ ਬੇਟਾ ਜੁਆਇਨ ਹੋ ਜਾਏਗਾ। ਉਹਦੇ ਨਾਲ ਜਿਹੜੀਆਂ YouTube ਨੇ ਹਾਈਡ ਕੀਤੀਆਂ ਹੋਈਆਂ ਵੀਡੀਓਜ਼ ਹੈ, ਉਹ ਤੋਂ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਬੇਟਾ ਤੁਸੀਂ ਸਾਡਾ ਫ੍ਰੀ WhatsApp group ਵੀ ਜੁਆਇਨ ਕਰ ਸਕਦੇ ਹੋ ਤੇ ਨਾਲ ਹੀ ਬੇਟਾ ਚੈਨਲ ਨੂੰ ਵੀ ਜੁਆਇਨ ਕਰ ਸਕਦੇ ਹੋ। ਸੱਤਵਾਂ ਕੁਐਸਚਨ ਦੇਖੋ ਬੇਟਾ, ਹੈਜੇ ਬਾਰੇ ਹੇਠ ਦਿੱਤੇ ਵਿੱਚੋਂ ਕਿਹੜਾ ਕਥਨ ਸਹੀ ਹੈ? ਮੈਂ ਤੁਹਾਨੂੰ ਹੁਣੀ ਦੱਸ ਚੁੱਕਿਆ, ਹੈਜਾ ਜਿਹੜਾ ਦੂਸ਼ਿਤ ਭੋਜਨ ਤੇ ਪਾਣੀ ਦੇ ਸੇਵਨ ਕਾਰਨ ਹੋਣ ਵਾਲੀ ਬਿਮਾਰੀ ਹੈ। ਬਿਲਕੁਲ ਠੀਕ ਹੈ ਬੇਟਾ, ਇਹ ਇੱਕ ਬੈਕਟੀਰੀਅਲ ਡਿਜੀਜ਼ ਹੈ, ਮੈਂ ਤੁਹਾਨੂੰ ਦੱਸ ਚੁੱਕਿਆ, ਬਹੁਤ ਇੰਪੋਰਟੈਂਟ ਪੁਆਇੰਟ। ਬੇਟਾ, ਨੈਸ਼ਨਲ ਡੀਵਾਰਮਿੰਗ ਡੇ ਕਦੋਂ ਮਨਾਇਆ ਜਾਂਦਾ ਹੈ? ਬੇਟਾ, ਨੈਕਸਟ ਕੁਐਸਚਨ ਅਲਬੈਂਡਾਜ਼ੋਲ ਦੇ ਉੱਪਰ ਹੈ। ਅਲਬੈਂਡਾਜ਼ੋਲ ਉਹ ਮੈਡੀਸਨ ਹੈ ਜਿਹੜੀ ਨਿਮੇਟੋਡ ਯਾਨੀ ਕਿ ਰਾਊਂਡ ਵਾਰਮ ਨੂੰ ਜਾਂ ਹੁੱਕ ਵਾਰਮ ਨੂੰ ਮਾਰਨ ਵਾਸਤੇ ਦਿੱਤੀ ਜਾਂਦੀ ਹੈ, ਠੀਕ ਹੈ। ਹੁੱਕ ਵਾਰਮ ਜਾਂ ਰਾਊਂਡ ਵਾਰਮ ਨੂੰ, ਜਿਹੜੇ ਪੇਟ ਦੇ ਵਿੱਚ ਕੀੜੇ ਪੈ ਜਾਂਦੇ ਨੇ ਬੱਚਿਆਂ ਦੇ ਵਿੱਚ, ਉਹਨਾਂ ਨੂੰ ਮਾਰਨ ਵਾਸਤੇ, ਉਸ ਪੈਰਾਸਾਈਟਿਕ ਇਨਫੈਕਸ਼ਨ ਨੂੰ ਖਤਮ ਕਰਨ ਵਾਸਤੇ ਬੇਟਾ ਜਿਹੜੀ ਟੈਬਲੇਟ ਦਿੱਤੀ ਜਾਂਦੀ ਹੈ, ਉਹਨੂੰ ਅਲਬੈਂਡਾਜ਼ੋਲ ਬੋਲਦੇ ਹਾਂ। ਜਿਹੜੀ ਅਲਬੈਂਡਾਜ਼ੋਲ ਹੈ ਬੇਟਾ, ਇਹ ਆਪਣੇ ਕੋਲ ਕਦੋਂ ਦਿੱਤੀ ਜਾਂਦੀ ਹੈ ਬੱਚਿਆਂ ਨੂੰ? ਬੇਟਾ, ਇਹ ਬੱਚਿਆਂ ਨੂੰ ਹਰ ਇੱਕ ਸਾਲ ਦੇ ਵਿੱਚ ਦੋ ਵਾਰ, ਇੱਕ ਸਾਲ ਦੇ ਵਿੱਚ ਬੇਟਾ ਦੋ ਵਾਰ ਬੇਟਾ ਨੈਸ਼ਨਲ ਡੀਵਾਰਮਿੰਗ ਡੇ ਮਨਾਇਆ ਜਾਂਦਾ ਹੈ। ਨੈਸ਼ਨਲ ਡੀਵਾਰਮਿੰਗ ਡੇ ਬੇਟਾ 10 ਫਰਵਰੀ ਤੇ 10 ਅਗਸਤ ਨੂੰ ਮਨਾਇਆ ਜਾਂਦਾ ਬੇਟਾ। ਇਹ ਵੀ ਚੀਜ਼ ਨੂੰ ਤੁਸੀਂ ਯਾਦ ਰੱਖਣਾ ਹੈ। ਹਰ ਸਾਲ ਬੇਟਾ 10 ਫਰਵਰੀ ਤੇ 10 ਅਗਸਤ ਨੂੰ Deworming day, national deworming day ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਬੇਟਾ ਸਕੂਲ ਦੇ ਵਿੱਚ ਜਾ ਕੇ ਜਿਹੜੇ ਸਾਡੇ ਹੈਲਥ ਵਰਕਰ ਨੇ ਜਾਂ ਫਿਰ ਸਾਡੇ ਕੋਲ ਇਮਿਊਨਾਈਜੇਸ਼ਨ ਆਫੀਸਰ ਨੇ ਬੇਟਾ, ਉਹ ਆਪਣੇ ਕੋਲ ਜਾਂ ਫਿਰ ਜਿਹੜੇ ਵਿਅਕਤੀ RBSK ਦੇ ਅੰਡਰ ਕੰਮ ਕਰ ਰਹੇ ਨੇ, RBSK ਇੱਕ ਪ੍ਰੋਗਰਾਮ ਹੈ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਚੱਲਦਾ ਹੈਗਾ, ਉਹਦੇ ਅੰਡਰ ਜਿਹੜੇ ਕੰਮ ਕਰ ਰਹੇ ਨੇ ਬੇਟਾ, ਉਹ ਨੈਸ਼ਨਲ ਡੀਵਾਰਮਿੰਗ ਡੇ ਦੇ ਉੱਪਰ ਬੇਟਾ ਬੱਚਿਆਂ ਨੂੰ ਜਾ ਕੇ ਅਲਬੈਂਡਾਜ਼ੋਲ ਦੀਆਂ ਟੈਬਲੇਟਸ ਖਵਾਉਂਦੇ ਨੇ, ਜਿਹਦੇ ਨਾਲ ਉਹਨਾਂ ਦੇ ਵਿੱਚ ਪੇਟ ਦੇ ਵਿੱਚ ਜਿਹੜੇ ਕੀੜੇ ਨੇ ਬੇਟਾ, ਨਿਮੇਟੋਡ ਨੇ, ਜਿਨ੍ਹਾਂ ਨੂੰ ਰਾਊਂਡ ਵਾਰਮ ਜਾਂ ਹੁੱਕ ਵਾਰਮ ਬੋਲਦੇ ਆ ਬੇਟਾ, ਉਹਨਾਂ ਨੂੰ ਖਤਮ ਕਰਨ ਵਾਸਤੇ ਦਿੱਤੇ ਜਾਂਦੇ ਨੇ ਬੇਟਾ ਅਲਬੈਂਡਾਜ਼ੋਲ। ਬੱਚਿਆਂ ਵਿੱਚ ਕਈ ਤਰ੍ਹਾਂ ਦੇ ਪਰਜੀਵੀ ਕੀੜਿਆਂ ਦੇ ਇਲਾਜ ਲਈ ਵਰਤੀਆਂ ਜਾਣ ਵਾਲੀਆਂ ਚਬਾਉਣ ਵਾਲੀਆਂ ਗੋਲੀਆਂ ਕਿਹੜੀਆਂ ਹੁੰਦੀਆਂ ਬੇਟਾ? ਅਲਬੈਂਡਾਜ਼ੋਲ। ਯਾਦ ਰੱਖਣਾ, ਇੰਪੋਰਟੈਂਟ ਕੁਐਸਚਨ। ਨੌਵਾਂ ਕੁਐਸਚਨ ਦੇਖੋ, ਕਿਹੜਾ ਵੈਕਟਰ ਫਲੇਰੀਆਸਿਸ ਬਿਮਾਰੀ ਦਾ ਸੰਚਾਰਿਤ ਕਰਦਾ? ਮੈਂ ਹੁਣੀ ਦੱਸ ਚੁੱਕਿਆ, ਫਲੇਰੀਆਸਿਸ ਨੂੰ ਹੋ ਗਿਆ ਤੇ ਆਪਣੇ ਕੋਲ ਜਾਪਾਨੀ ਇਨਸੈਫੇਲਾਈਟਸ ਨੂੰ ਹੋ ਗਿਆ। ਕਿਊਲੈਕਸ ਨਾਂ ਦਾ ਮੱਛਰ ਹੈ ਜਿਹੜਾ, ਉਹ ਫੈਲਾਉਂਦਾ ਹੈਗਾ। ਜਿਹੜਾ ਚੂਹੇ ਵਾਲੇ ਪੀਸੂ ਹੁੰਦੇ ਨੇ, ਇਹ ਬੇਟਾ ਪਲੇਗ ਨੂੰ ਫੈਲਾਉਂਦੇ ਨੇ, ਐਨੋਫਿਲੀਜ਼ ਮਲੇਰੀਏ ਨੂੰ, ਏਡੀਜ਼ ਯੈਲੋ ਫੀਵਰ ਨੂੰ, ਚਿਕਨਗੁਨੀਆ ਨੂੰ ਤੇ ਆਪਣੇ ਕੋਲ ਡੇਂਗੂ ਨੂੰ, ਠੀਕ ਹੈ ਬੇਟਾ, ਯਾਦ ਰੱਖਣਾ। ਹੈਪੇਟਾਈਟਸ ਸੀ ਦੇ ਸੰਬੰਧ ਵਿੱਚ ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਸਹੀ ਹੈ? ਜਿਹੜਾ ਅੱਜ ਤੱਕ ਬੇਟਾ ਜਿਹੜਾ ਹੈਪੇਟਾਈਟਸ ਸੀ ਦੀ ਵੈਕਸੀਨ ਨਹੀਂ ਬਣੀ ਬੇਟਾ, ਇਹ ਯਾਦ ਰੱਖਣਾ। ਅੱਜ ਤੱਕ ਕਿਹੜੀ ਬਿਮਾਰੀ ਬੇਟਾ ਜਿਹੜੀ ਕਿਹੜੇ ਹੈਪੇਟਾਈਟਸ ਬੀ ਦੀ ਵੈਕਸੀਨ ਹੈਗੀ ਹੈ, ਹੈਪੇਟਾਈਟਸ ਸੀ ਦੀ ਵੈਕਸੀਨ ਨਹੀਂ ਹੈਗੀ ਬੇਟਾ। ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਬਿਮਾਰੀ ਹੈ ਜਿਹਦੀ ਹਾਲੇ ਤੱਕ ਵੈਕਸੀਨ ਨਹੀਂ ਹੈ? ਹੈਪੇਟਾਈਟਸ ਸੀ। ਬੇਟਾ, ਇੱਥੇ ਇਹੀ ਕੁਐਸਚਨ ਗਲਤ ਹੈ ਬੇਟਾ, ਇਹੀ ਕਥਨ ਗਲਤ ਹੈ। ਹੈਪੇਟਾਈਟਸ ਸੀ ਨੂੰ ਟੀਕਿਆਂ ਦੁਆਰਾ ਰੋਕਿਆ ਜਾ ਸਕਦਾ ਹੈ, ਨਹੀਂ ਰੋਕਿਆ ਜਾ ਸਕਦਾ ਬੇਟਾ, ਠੀਕ ਹੈ, ਵੈਕਸੀਨ ਦੁਆਰਾ ਨਹੀਂ ਰੋਕਿਆ ਜਾ ਸਕਦਾ। ਹੈਪੇਟਾਈਟਸ ਵਾਇਰਸ ਕਾਰਨ ਹੁੰਦਾ, ਬਿਲਕੁਲ ਠੀਕ ਹੈ। ਇਹ ਜਿਗਰ ਦੇ ਕੈਂਸਰ ਦਾ ਮੁੱਖ ਕਾਰਨ ਬਣ ਸਕਦਾ ਬੇਟਾ। ਲਾਗ ਦੇ ਸਭ ਤੋਂ ਆਮ ਢੰਗ ਖੂਨ ਦੀ ਥੋੜ੍ਹੀ ਮਾਤਰਾ ਵਿੱਚ ਦੇ ਸੰਪਰਕ ਵਿੱਚ ਆਉਂਦੇ ਹੀ ਹੋ ਸਕਦੇ ਨੇ, ਬਿਲਕੁਲ ਠੀਕ ਹੈ ਬੇਟਾ। ਇਹ ਚੀਜ਼ ਨੂੰ ਯਾਦ ਰੱਖਣਾ। ਇਹ ਜਿਹੜੇ ਏ, ਬੀ ਅਤੇ ਸੀ ਪੁਆਇੰਟ ਹੈ, ਇਹ ਤਿੰਨੇ ਪੁਆਇੰਟ ਹੈਪੇਟਾਈਟਸ ਸੀ ਦੇ ਬੇਟਾ ਮੇਨ ਪੁਆਇੰਟ ਹੈ। ਇਹਨਾਂ ਕਾਰਨ ਹੈਪੇਟਾਈਟਸ ਸੀ ਹੋ ਸਕਦੀ ਹੈ ਅਤੇ ਹੈਪੇਟਾਈਟਸ ਸੀ ਨੂੰ ਟੀਕਿਆਂ ਦੁਆਰਾ ਰੋਕਿਆ ਨਹੀਂ ਜਾ ਸਕਦਾ। ਇਹ ਇੱਥੇ ਲਿਖਿਆ ਹੋਇਆ ਸੀ ਹੈਪੇਟਾਈਟਸ ਸੀ ਨੂੰ ਟੀਕਿਆਂ ਦੁਆਰਾ ਰੋਕਿਆ ਜਾ ਸਕਦਾ, ਇਹ ਕਥਨ ਗਲਤ ਸੀਗਾ ਬੇਟਾ। ਅੱਜ ਤੱਕ ਇਹ ਦੇ ਬੇਟਾ ਅੱਜ ਦੀ ਕਲਾਸ ਇੱਥੇ ਹੀ ਮੈਂ ਖਤਮ ਕਰਨ ਲੱਗਿਆ ਗਾ। ਅਤੇ ਬੱਚੇ, ਜੇਕਰ ਤੁਹਾਨੂੰ ਵਧੀਆ ਲੱਗੀ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਬੇਟਾ। ਕਮੈਂਟ ਬਾਕਸ ਦੇ ਵਿੱਚ ਐਪਰੀਸ਼ੀਏਸ਼ਨ ਦਾ ਜ਼ਰੂਰ ਕੋਈ ਨਾ ਕੋਈ ਕਮੈਂਟ ਲਿਖ ਦਿਆ ਕਰੋ, ਤਾਂ ਜੋ ਬੇਟਾ ਅਸੀਂ ਤੁਹਾਡੇ ਬੱਚਿਆਂ ਲਈ ਕੰਮ ਕਰਦੇ ਰਹੀਏ ਅਤੇ ਬੇਟਾ ਸਾਡਾ ਹੌਸਲਾ ਵੱਧਦਾ ਰਹੇ। ਅਤੇ ਜਿਹੜੇ ਬੱਚੇ ਬੇਟਾ ਸਾਡੇ 986 ਪੋਸਟਾਂ ਦੇ ਵਿੱਚ ਸਿਲੈਕਟ ਹੋਏ ਨੇਗੇ, 300 ਪਲੱਸ ਕੈਂਡੀਡੇਟ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਬੇਟਾ ਉਹਨਾਂ ਕਾਰਨ ਹੀ ਬੇਟਾ ਅੱਜ ਮੈਂ ਤੁਹਾਡੀ ਕਲਾਸ ਲੈ ਰਿਹਾ, ਕਿਉਂਕਿ ਉਹ ਬੱਚੇ ਮੈਨੂੰ ਮੋਟੀਵੇਟ ਕਰਦੇ ਨੇ, ਸਰ ਬੱਚਿਆਂ ਨੂੰ ਜ਼ਰੂਰ ਗਾਈਡ ਕਰਿਆ ਕਰੋ, ਤਾਂ ਜੋ ਤੁਸੀਂ ਬੇਟਾ ਤੁਹਾਡੇ ਜਿਹੜੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਤੁਹਾਡੇ ਜਿਹੜੇ ਬੱਚੇ ਆ ਜਿਹੜੇ ਉਹ ਸਿਲੈਕਟ ਹੋਣ, ਠੀਕ ਹੈ। Thank you so much for watching my channel Education Hub, Ambe Institute Mansa ਤੇ ਪਟਿਆਲਾ।